ਅੱਜ ਬੜੇ ਹਰਸ਼ਦਾ ਦਿਨ ਹੈ ਪਰ ਵਿਸ਼ੇ ਹੈ ਅੱਜ ਅਸੀਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦਾ ਜੋ ਹੁਸ਼ਿਆਰਪੁਰ ਯੂਨਿਟ ਹੈ ਉਹਦੇ ਵੱਲੋਂ ਇੱਕ ਵਪਾਰ ਮਿਲਨ ਸਮਰੋਹ ਕੀਤਾ ਗਿਆ ਹੈ ਵਪਾਰ ਮਿਲਨ ਸਮਰੋਹ ਦੇ ਵਿੱਚ ਤਕਰੀਬਨ ਹੁਸ਼ਿਆਰਪੁਰ ਦੀਆਂ ਕਾਫੀ ਐਸੋਸੀਏਸ਼ਨਾਂ ਨੇ ਪਾਰਟਿਸਪੇਟ ਕੀਤਾ ਤੇ ਪ੍ਰਦੇਸ਼ ਦੇ ਅਧਿਖ ਮਾਨਯੋਗ ਸ਼੍ਰੀ ਪਿਆਰੇ لال ਸੇਠ ਜੀ ਉਹਨਾਂ ਦੇ ਨਾਲ ਜਨਰਲ ਸੈਕਟਰੀ ਸਮੀਰ ਜੈਨ ਜੀ ਔਰ ਵਾਈਸ ਪ੍ਰੈਜ਼ੀਡੈਂਟ ਦੁੱਗਲ ਸਾਹਿਬ ਸੈਕਟਰੀ ਵਿਜੇ ਰਤਨ ਜੀ ਫਰੀਦਕੋਟ ਤੋਂ ਉਹ ਵੀ ਇੱਥੇ ਪਹੁੰਚੇ ਨੇ ਸੋ ਮੈਂ ਸਾਰੇ ਪੰਜਾਬ ਦੀ ਟੀਮ ਦਾ ਔਰ ਸਾਰੇ ਹੁਸ਼ਿਆਰਪੁਰ ਦੇ ਜਿੰਨੇ ਵੀ ਸਾਡੀਆਂ ਸਾਰੀਆਂ ਐਸੋਸੀਏਸ਼ਨਾਂ ਦੇ ਪ੍ਰਧਾਨ ਨੇ ਔਰ ਉਹਨਾਂ ਦੀ ਟੀਮ ਆ ਮੈਂ ਅੱਜ ਦੀ ਇਸ ਮੀਟਿੰਗ 'ਚ ਆਉਣ ਤੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਦੇਣਾ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜੋ ਅੱਜ ਦਾ ਉਪਰਾਲਾ ਹੈ ਕਾਮਯਾਬ ਹੋਇਆ ਹੈ ਜੈ ਸ਼੍ਰੀ ਰਾਮ ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਹੁਸ਼ਿਆਰਪੁਰ ਦੇ ਪ੍ਰਧਾਨ ਚੇਰੀ ਗੋਪਚਾਂਜੀ ਗਪੂਰ ਔਰ ਉਹਨਾਂ ਦੀ ਟੀਮ ਉਹਨਾਂ ਨੇ ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਇੱਕ ਰਿਕੁਐਸਟ ਦੇ ਉਤੇ ਆਜਾੜੀ ਤਗੜੀ ਮੀਟਿੰਗ ਆ ਹੁਸ਼ਿਆਰਪੁਰ ਦੇ ਵਿੱਚ ਬੁਲਾਈ ਜਿਹਦੇ ਵਿੱਚ ਤਕਰੀਬਨ 150 ਬੰਦੇ ਨੇ ਸ਼ਮੂਲੀਅਤ ਕੀਤੀ ਸਾਥੀ ਇਹਨੇ ਵਪਾਰੀ ਭਰਾਵਾਂ ਨੇ ਔਰ ਜਿਹਦੇ ਵਿੱਚ 25 ਤੋਂ 30 ਐਸੋਸੀਏਸ਼ਨਾਂ ਜਿਹੜੀਆਂ ਸੀ ਉਹਨਾਂ ਨੇ ਹੁਸ਼ਿਆਰਪੁਰ ਦੀਆਂ ਜਿਹੜੀਆਂ ਉਹ ਚਮੂਲੀਤੋ ਹੀ ਆ ਔਰ ਅੱਜ ਇੰਨੀ ਸਰਦੀ ਦੇ ਬਾਵਜੂਦ ਇੰਨੀ ਇਕੱਠ ਹੋਣਾ ਇਹ ਇੱਕ ਵਪਾਰ ਮੰਡਲ ਦੀ ਬੜੀ ਵੱਡੀ ਉਪਲਬਧੀ ਹੈ ਔਰ ਜਿਹਦੇ ਸਿਰਾ ਜਿਹੜਾ ਹੈ ਸਾਰਾ ਚੀਜ਼ੀ ਕੋਪੀ ਚਨ ਕਪੂਰ ਔਰ ਉਹਨਾਂ ਦੀ ਟੀਮ ਜਨਰਲ ਸੈਕਟਰੀ ਜਿਹੜੇ ਨੇ ਆਪਣਾ ਭਰਦwaj ਜੀ ਔਰ ਰਜੇਸ਼ ਜੈਨ ਜੀ ਇਹ ਉਹਨਾਂ ਦੇ ਸਿਰ ਤੇ ਔਰ ਉਹਨਾਂ ਦੇ ਸਾਥੀ ਸਿਰ ਤੇ ਜੰਦਾ ਸੋ ਅੱਜ ਅਸੀਂ ਕਾਫੀ ਮੁੱਦਿਆਂ ਤੇ ਉੱਤੇ ਗੱਲ ਕੀਤੀ ਹੈ ਜਿਹਦੇ ਵਿੱਚ ਸਾਡੇ ਸਮੀਰ ਜੈਨ ਜੀ ਜਨਰਲ ਸੈਕਟਰੀ ਵਾਈਸ ਪ੍ਰਧਾਨ ਸੁਰੇਂਦਰ ਦੁਗਲ ਜੀ ਸਟੇਟ ਦੇ ਜਿਹੜੇ ਨੇ ਔਰ ਬਾਕੀ ਵੀ ਸਾਡੇ ਸਾਥੀ ਜਿਹੜੇ ਆਏ ਨੇ ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਨੇ ਲੇਕਿਨ ਮੇਨ ਮੁੱਦਾ ਸਾਡਾ ਇਹ ਹੀ ਹੈ ਕਿ ਵਪਾਰੀ ਵਰਗ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ ਤਰੱਕੀ ਕਰੇ ਔਰ ਖਾਸ ਕਰ ਪੰਜਾਬ ਦੇ ਵਿੱਚ ਔਰ ਜਿਹੜੀਆਂ ਮੁਸ਼ਕਿਲਾਂ ਅਗਰ ਕੋਈ ਆਨੀਆਂ ਦਰ ਪੇਸ਼ ਸਾਡੀ ਉਹਨਾਂ ਅਗੇ ਬੇਨਤੀ ਇਹ ਹੀ ਅਸੀਂ ਕੀਤੀ ਹੈ ਕਿ ਸਾਨੂੰ ਉਹ ਜ਼ਰੂਰ ਦੱਸੋ ਤਾਂ ਕਿ ਅਸੀਂ ਉਹਦਾ ਵੱਧ ਤੋਂ ਵੱਧ ਪ੍ਰਯਤਨ ਕਰਕੇ ਨਿਪਟਾਰਾ ਕਰ ਸਕੀਏ ਔਰ ਵਪਾਰੀ ਵਰਗ ਨੂੰ ਰਾਹ ਦੇ ਸਕੀਏ ਔਰ ਸਭ ਕੋ ਵੱਡਾ ਜਿਹੜਾ ਅਸੀਂ ਅੱਜ ਸੰਦੇਸ਼ ਦਿੱਤਾ ਹੈ ਕਿ 16 ਮਾਰਚ 2026 ਨੂੰ ਇੱਕ ਵਪਾਰੀ ਦਿਵਸ ਜਿਹੜਾ ਕਿ ਪਿਛਲੇ ਸਾਲ ਤੋਂ ਸੀ ਸ਼੍ਰੀ ਅਮਰਤ ਲਾਲ ਜੈਨ ਜੀ ਦੇ ਜਨਮ ਦਿਨ ਦੇ ਉੱਤੇ ਸ਼ੁਰੂਆਤ ਕੀਤੀ ਸੀ ਉਹਨੂੰ ਅਸੀਂ ਅੱਗੇ ਵਧਾਉਂਦੇ ਹੋਏ ਹਰ 16 ਮਾਰਚ ਨੂੰ ਵਪਾਰੀ ਦਿਵਸ ਮਨਾਇਆ ਜਾਏਗਾ ਉਸ ਇਹ ਆ ਕਿ ਅੰਮਰਸਾ ਵਿੱਚ ਸਟੇਟ ਲੈਵਲ ਤੇ ਬਹੁਤ ਵੱਡਾ ਫੰਕਸ਼ਨ ਕਰ ਰਹੇ ਆਂ ਔਰ ਸਾਰੇ ਪਰਾਵਾਂ ਕੇ ਚਾਰਪੁਰ ਦੇ ਡਿਸਟ੍ਰਿਕਟ ਦੇ ਜਿਹਨੇ ਮੈਂਬਰਾਂ ਨੇ ਇਹਨਾਂ ਕੇ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਸਾਨੂੰ ਦੇਣ ਤਾਂ ਕਿ ਉਸ ਉਹਦੇ ਵਿੱਚ ਅਸੀਂ ਮਾਨਯੋਗ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਅੱਗੇ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਦਾ ਇਨਵੀਟੇਸ਼ਨ ਅਕਸੈਪਟ ਕੀਤਾ ਕਿ ਬੀਓ ਚੀਫ ਗੈਸਟ 16 ਮਾਰਚ ਨੂੰ ਸਾਡੇ ਜਿਹੜੇ ਨੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੀ ਉਸ ਵਪਾਰੀ ਦੇ ਵਜ਼ੀ ਉਹਦੀ ਚੀਫ ਗੈਸਟ ਹੋਵੰਗੇ ਸੋ ਅਸੀਂ ਵਪਾਰੀ ਵਰਗ ਪੰਜਾਬ ਦੇ ਵਿੱਚ ਖੁਸ਼ਹਾਲ ਰਵੇ ਕਿਸ ਤਰ੍ਹਾਂ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਅਸੀਂ ਉਹਨਾਂ ਦਾ ਪਰਯਤਨ ਕਰਕੇ ਸਾਥ ਦੇ ਸਕਨੇ ਆਂ ਔਰ ਕਿਹੜੇ ਕਿਹੜੀ ਉਹਨਾਂ ਨੂੰ ਹੋਰਗੇ ਡਿਸਟ੍ਰਿਕਟ ਲੈਵਲ ਤੋਂ ਹਟ ਕੇ ਕੌਨਸਟਿਟੂਐਂਸੀਆਂ ਦੇ ਵਿੱਚ ਦਿਹਾਤਾਂ ਦੇ ਵਿੱਚ ਕਸਬਿਆਂ ਦੇ ਵਿੱਚ ਅਸੀਂ ਆਪਣੀ ਜਿਹੜੀ ਹੈ ਕਿ ਨਹੀਂ ਮੈਂਬਰਸ਼ਿਪ ਇਹਨੂੰ ਵਿਦਾਨ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਪੰਜਾਬ ਪਰਦੇ ਵਪਾਰ ਮੰਡਲ ਵਪਾਰੀਆਂ ਦਾ ਇੱਕ ਸਤੰਭ ਬਣ ਕੇ ਸਾਹਮਣੇ ਖੜਾ ਆਵੇ ਔਰ ਸਰਕਾਰਾਂ ਜਿਸ ਤਰ੍ਹਾਂ ਅੱਗੇ ਵੀ ਸਾਨੂੰ ਸਹਿਯੋਗ ਦਿੰਦੀ ਆਈਆਂ ਔਰ ਹੁਣ ਵੀ ਸਾਨੂੰ ਸਹਿਯੋਗ ਦੇ ਇਹਨਾਂ ਲਫ਼ਜ਼ਾਂ ਨਾਲ ਧੰਨਵਾਦ